ਬਾਹਲਾ ਬਾਹਲੇ ਮਾਰਦਾ ਆ ਖੂਨ ਜਦੋਂ ਖੁੰਡਾਂ ਦਾ, ਟੈਮ ਪਾਉਂਦੀ ਨੀ ਜਵਾਨੀ ਕੁੜੇ ਠਾਰ ਦਿੰਦੀ ਆ। ਨਖਰੋ ਸਮਾਨ ਵਾਲਾ ਤੇਜ਼ ਮਿਲਦਾ, ਬੰਦਾ ਦੇਖੇ ਨਾ ਮੰਡੀਰ ਗੱਡੀ ਚਾੜ ਦਿੰਦੀ ਆ। ਰਫਲ ਦਾ ਕਾਲਾ ਮੂੰਹ ਦਿੰਦਾ ਹਿੱਕਾਂ ਖੋਲ ਨੀ, ਦੱਸ ਕਿਹੜਾ ਚੱਕਣਾ ਏ ਕੇਰਾਂ ਮੂੰਹੋਂ ਬੋਲ ਨੀ। ਰਫਲ ਦਾ ਕਾਲਾ ਮੂੰਹ ਦਿੰਦਾ ਹਿੱਕਾਂ ਖੋਲ ਨੀ, ਦੱਸ ਕਿਹੜਾ ਚੱਕਣਾ ਏ ਕੇਰਾਂ ਮੂੰਹੋਂ ਬੋਲ ਨੀ। ਹੱਡ ਤੱਤੇ ਕਰ ਮੋੜਾਂ ਆਉਣ ਜਿਹੜੇ ਚੜ੍ਹ ਕੇ, ਯਾਰ ਤੇਰਾ ਵੈਲੀਆਂ ਦੀ ਅੱਖ ਵਿੱਚ ਰੜ ਕੇ। ਹਾਰਟਬੀਟ ਤਾਂਹੀਓ ਤੇਰੀ ਤੇਜ਼-ਤੇਜ਼ ਧੜਕੇ, ਧਿਆਉਂਦੀ ਰਹੇ ਚੱਤੋ-ਪਹਿਰ ਪੀਰਾਂ ਨੂੰ। ਡੱਬ ਵਿੱਚ ਅਸਲਾ ਏ ਜਰਮਨ ਦਾ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ। ਡੱਬ ਵਿੱਚ ਅਸਲਾ ਏ ਜਰਮਨ ਦਾ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ, ਨੀ ਬਿੰਦ ਵਿੱਚ ਖੋਲਦੇ ਸਰੀਰਾਂ ਨੂੰ।
Back, bring it back, do it clean, clean, clean. Smoke a sack, keep a max, sippin' lean, lean, lean. Fuck a chill, pop a pill, make a scene, scene, scene. fifty racks, hundred bands, up my jeans, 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 jeans.
ਔਖਾ ਹੋ ਜੇ ਘਰੋਂ ਬਿੱਲੋ ਪੈਰ ਪੱਟਣਾ, ਸੌਖਾ ਕਿੱਥੇ ਮਿੱਤਰਾਂ ਨਾਲ ਵੈਰ ਖੱਟਣਾ। ਵੈਰ ਜਾਣਦੇ ਆ ਵੈਰੀਆਂ ਦੇ ਹੱਡਾਂ ਵਿੱਚੋਂ ਕੱਢਣਾ, ਮਰਦਾਂ ਨੂੰ ਮਿਹਣਾ ਏ ਮੈਦਾਨ ਛੱਡ ਭੱਜਣਾ। ਨਾ ਤੇਰੇ ਪਿੱਛੇ ਬਿੱਲੋ ਸੇਖੋਂ ਲੱਗਣਾ, ਟੱਪੂ ਕਿਹੜਾ ਖਿੱਚੀਆਂ ਲਕੀਰਾਂ ਨੂੰ। ਡੱਬ ਵਿੱਚ ਅਸਲਾ ਏ ਜਰਮਨ ਦਾ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ। ਡੱਬ ਵਿੱਚ ਅਸਲਾ ਏ ਜਰਮਨ ਦਾ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ, ਨੀ ਬਿੰਦ ਵਿੱਚ ਖੋਲਦੇ ਸਰੀਰਾਂ ਨੂੰ। ਪੂਛ ਬਿਨਾਂ ਗੱਲੋਂ ਚੱਕਦੀ ਨਾ ਚੋਬਰਾਂ ਦੀ ਮੁੱਛ ਨੀ, ਸਾਡੇ ਮੂਹਰੇ ਵੱਡੇ ਵੱਡੇ ਹੋ ਜਾਣ ਠੁੱਸ ਨੀ। ਬਿਨਾਂ ਗੱਲੋਂ ਚੱਕਦੀ ਨਾ ਚੋਬਰਾਂ ਦੀ ਮੁੱਛ ਨੀ, ਸਾਡੇ ਮੂਹਰੇ ਵੱਡੇ ਵੱਡੇ ਹੋ ਜਾਣ ਠੁੱਸ ਨੀ। ਖਰੂਦੀ ਢੱਠੇ ਕੋਲੋਂ ਜਿਵੇਂ ਨਵੀਂ ਵਹਿੜ ਦੱਬਦੀ, ਬੱਲੀਏ ਲਗਾਉਣ ਸਾਡੇ ਕਿੱਥੇ ਲਵੇ ਲੱਗਦੀ। ਛੈਣੇ ਬਾਰੇ ਦੰਦ ਕਥਾ ਬਣੀ ਪਈ ਐ ਜੱਗ ਦੀ, ਛੈਣੇ ਬਾਰੇ ਦੰਦ ਕਥਾ ਬਣੀ ਪਈ ਐ ਜੱਗ। ਕਹਿੰਦੇ ਛੇੜੇ ਹੋਣਾ ਜ਼ੁਲਮ ਦੇ ਵੀਰਾਂ ਨੂੰ। ਡੱਬ ਵਿੱਚ ਅਸਲਾ ਏ ਜਰਮਨ ਦਾ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ। ਡੱਬ ਵਿੱਚ ਅਸਲਾ ਏ ਜਰਮਨ ਦਾ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ। ਦੇਖ ਆਉਂਦੇ ਆ ਗਏ ਚੋਬਰ ਨੀ ਝੰਡੇ ਗੱਡਦੇ, ਸਾਡੇ ਗਾਣੇ ਆਉਣੇ ਬਿੱਲੋ ਸਾਰਿਆਂ ਤੋਂ ਅੱਡਦੇ। ਰਿਹਾ ਦਸ ਸਾਲ ਢੁੱਡੀ ਕੇ ਸਰਪੰਚ ਬਿੱਲੋ, ਸਭ ਭਰਮ ਭੁਲੇਖੇ ਉਹਨੇ ਕੱਢ ਤੇ ਦਿਲੋਂ। ਮਿੱਤਰਾਂ ਦਾ ਆਈਡਲ ਕਮਲਾ ਬਿੱਲੋ, ਰਿਹਾ ਭਾਜੜਾਂ ਪਵਾਉਂਦਾ ਜਿਹੜਾ ਭੀੜਾਂ ਨੂੰ। ਡੱਬ ਵਿੱਚ ਅਸਲਾ ਹੈ ਜਰਮਨ ਦਾ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ। ਡੱਬ ਵਿੱਚ ਡੱਬ ਵਿੱਚ ਡੱਬ ਵਿੱਚ ਅਸਲਾ ਏ ਜਰਮਨ ਦਾ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ, ਨੀ ਬਿੰਦ ਵਿੱਚ ਖੋਲਦੇ ਸਰੀਰਾਂ ਨੂੰ, ਬਿੰਦ ਵਿੱਚ ਖੋਲਦੇ ਸਰੀਰਾਂ ਨੂੰ।